ਹਜ਼ੂਰ ਕਹਿੰਦੇ ਨੇ, ਸੰਸਾਰ ਦੀ ਉਤਪਤੀ
ਇਹ ਆ ਜੀ ਗੁਰਦਵਾਰਾ ਤਰਨ ਤਾਰਨ ਸਾਹਿਬ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪਵਿੱਤਰ ਸਥਾਨ। ਤੁਸੀਂ ਵੀ ਦਰਸ਼ਨ ਕਰੋ, ਹਾਜ਼ਰੀ ਭਰੋ ਤੇ ਨਾਲੇ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ।
ਜੈਸੇ ਕਿਰਸਾਨ ਬੋਵੈ ਕਿਰਸਾਨੀ, ਕਾਚੀ ਪਾਕੀ ਬਾਢ ਪਰਾਨੀ।
ਵਾਹਿਗੁਰੂ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ।
ਉਹਦੀ ਮਰਜ਼ੀ ਹੈ, ਪਰ ਇੱਕ ਗੱਲ ਯਾਦ ਰੱਖੀਂ, ਜੋ ਜਨਮੈ ਸੋ ਜਾਣੋ ਮੂਆ। ਜਿਹੜਾ ਜੰਮ ਪਿਆ ਚੰਗਾ ਹੈ, ਉਹ ਜਾਣ ਲਵੇ ਕਿ ਇੱਕ ਦਿਨ ਮਰ ਜਾਣਾ। ਇਹ ਸਮਾਂ ਰਹਿੰਦਿਆਂ ਪਤਾ ਲੱਗ ਜਾਂਦਾ। ਜੋ ਜਨਮੈ ਸੋ ਜਾਣੋ ਮੂਆ। ਜੱਗ 'ਚ ਜਿਹੜਾ ਦਿਨ ਨਿਸ਼ਚਿਤ ਹੁੰਦਾ ਹੈ,
ਇੱਧਰ ਜੀ ਦੀਵਾਨ ਹਾਲ ਆ
ਪਤਾ ਹੋਵੇ ਨਾ, ਭਾਵੇਂ ਉਹ
ਗਲਿਆਰਿਆਂ ਦੇ ਵਿੱਚ।
ਭਾਵੇਂ ਕਿਤੇ ਜਾਣ
ਭਾਈ ਸਾਹਿਬ ਜੀ ਕਥਾ ਕਰਨ ਡਏ ਆ।
ਭਾਵੇਂ ਕਿਸੇ ਨਾਲ ਲੈਣ ਦੇਣ ਦੇ ਇਕਰਾਰ ਵਾਲਾ ਦਿਨ ਹੋਵੇ, ਬੰਦੇ ਨੂੰ ਜੇ ਪਹਿਲਾਂ ਪਤਾ ਹੋਵੇ ਤਾਂ ਉਹ ਬੰਦਾ ਤਿਆਰੀਆਂ ਕਰਦਾ ਹੈ। ਜੇ ਵਿਆਹ ਹੋਵੇਗਾ ਤੇ ਵਿਆਹ ਦੀਆਂ ਤਿਆਰੀਆਂ, ਜੇ ਕਿਸੇ ਨਾਲ
ਅੱਜ ਇੱਥੇ ਦਰਸ਼ਨਾਂ ਵਾਸਤੇ ਆਏ ਹਾਂ ਗੁਰਦੁਆਰਾ ਸ੍ਰੀ ਤਰਨ ਤਾਰਨ ਸਾਹਿਬ ਗੁਰੂ ਅਰਜਨ ਦੇਵ ਜੀ ਦੇ ਪਵਿੱਤਰ ਸਥਾਨ ਤੇ।
ਇਕਰਾਰ ਕੀਤਾ ਤੇ ਜੇ ਕਿਧਰੇ ਜਾਣਾ ਆਪਣੇ ਸਾਜ਼ੋ ਸਮਾਨ ਦਾ ਪ੍ਰਬੰਧ ਕਰੇਗਾ, ਪਤਾ ਹੈ ਨਾ। ਪਰ ਹਜ਼ੂਰ ਕਹਿੰਦੇ ਨੇ, ਮਨੁੱਖ ਐਸਾ ਗਾਫਲ ਹੋ ਕੇ ਬੈਠਾ ਹੈ, ਇਹਨੂੰ ਨਹੀਂ ਪਤਾ ਤੂੰ ਚਲੇ ਜਾਣਾ ਹੈ।
ਇਹ ਦੀਵਾਨ ਹੈ ਜੀ।
ਪਤਾ ਕਰਕੇ ਸਾਰੀ ਉਮਰ ਸੁੱਤਾ ਹੀ ਰਹਿ ਜਾਂਦਾ। ਹਜ਼ੂਰ ਕਹਿੰਦੇ ਨੇ, ਸੱਚ ਤਾਂ ਇਹ ਹੈ ਕਿ ਜਿਹੜੀ ਫਸਲ ਬੀਜੀ ਹੋਈ ਹੈ, ਅਕਾਲ ਪੁਰਖ ਨੇ ਇੱਕ ਦਿਨ ਵੱਢਣੀ ਹੈ।
ਵਾਹਿਗੁਰੂ।
ਜੈਸੇ ਕਿਰਸਾਨ ਬੋਵੈ ਕਿਰਸਾਨੀ, ਕਾਚੀ ਪਾਕੀ ਬਾਢ ਪਰਾਨੀ, ਜੋ ਜਨਮੈ ਸੋ ਜਾਣੋ ਮੂਆ, ਗੋਬਿੰਦ ਭਗਤ ਅਸਥਿਰ ਹੈ ਥੀਆ। ਇੱਕ ਪ੍ਰਭੂ ਪਿਆਰੇ ਦੀ ਭਗਤੀ ਸਦਾ ਅਵਿਨਾਸ਼ੀ ਹੈ ਭਾਈ, ਤੂੰ ਉਸ ਭਗਤੀ ਦੇ ਨਾਲ ਪ੍ਰੇਮ ਪਾ। ਗੋਬਿੰਦ ਭਗਤ ਅਸਥਿਰ ਹੈ ਥੀਆ। ਹਜ਼ੂਰ ਕਹਿੰਦੇ ਨੇ, ਜਿਸ ਤਰ੍ਹਾਂ ਦਿਨ ਤੋਂ ਬਾਅਦ ਰਾਤ ਪੈਂਦੀ ਹੈ, ਤੇ ਰਾਤ ਤੋਂ ਚਲੀ ਜਾਂਦੀ, ਰਾਤ ਤੋਂ ਬਾਅਦ ਫਿਰ ਦਿਨ ਚੜ੍ਹਦਾ ਹੈ।
ਸੱਚੇ ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਤਰਨ ਤਾਰਨ। ਇਹ ਹੈ ਜੀ ਗੁਰੂ ਅਰਜਨ ਦੇਵ ਜੀ ਦੇ, ਸ੍ਰੀ ਗੁਰਦੁਆਰਾ ਸ੍ਰੀ ਤਰਨ ਤਾਰਨ ਸਾਹਿਬ ਜੀ ਦੇ ਇਤਿਹਾਸ ਦੇ ਦਰਸ਼ਨ ਕਰੋ।
ਰੈਣ ਗਈ ਫਿਰ ਹੋਏ ਪ੍ਰਭਾਤ। ਜਦੋਂ ਰਾਤ ਚਲੇ ਜਾਂਦੀ, ਫਿਰ ਦਿਨ ਚੜ੍ਹ ਜਾਂਦਾ। ਹਜ਼ੂਰ ਕਹਿੰਦੇ ਨੇ, ਸਮਾਂ ਹੈ, ਪ੍ਰਭੂ ਪਿਆਰੇ ਦੇ ਨਾਮ ਨੂੰ ਗੁਰੂ ਕੇ ਸ਼ਬਦ ਦੇ ਰਾਹੀਂ ਜਾਣ।
ਜਦੋਂ ਮੌਤ ਦਾ ਸੱਦਾ ਆਵੇਗਾ, ਉਦੋਂ ਕੋਈ ਇੱਥੇ ਨਹੀਂ ਰਿਹਾ। ਧਰਤ ਆਕਾਸ਼ ਪਤਾਲ ਮਹਿ ਚਹੁ ਕੂਰ ਬਿਨਾਸੀ। ਹਜ਼ੂਰ ਕਹਿੰਦੇ ਕਿ ਪੰਜਾਂ ਤੱਤਾਂ ਦੀ ਗੱਲ ਹੀ ਛੱਡ, ਜਿਹੜੇ ਖੁਦ ਤੱਤ ਨੇ ਪੂਰੇ ਆਪਣੇ ਆਪ ਦੇ ਵਿੱਚ। ਧਰਤੀ ਹੈ, ਆਕਾਸ਼ ਹੈ, ਅੱਗ ਹੈ, ਹਵਾ ਹੈ, ਪਾਣੀ ਹੈ। ਇਹ ਤੱਤ ਨੇ ਧਰਤ, ਆਕਾਸ਼, ਪਤਾਲ ਮਹਿ ਚਹੁ ਕੂਰ ਬਿਨਾਸੀ।
ਇਹ ਹੈ ਜੀ ਦਰਸ਼ਨੀ ਡਿਉਢੀ। ਇਹ ਗੁਰਦੁਆਰੇ ਬਾਬਿਆਂ ਢਾਹ ਤੀ ਸੀ। ਸਾਧ ਸੰਗਤ ਨੇ ਪੁਰਾਤਨ ਹੋਣ ਕਰਕੇ ਜ਼ੋਰ ਪਾ ਕੇ ਫਿਰ ਉਹਨੂੰ ਸੈੱਟ ਕਰਵਾਇਆ। ਇਹ ਦੋ ਗੁੰਮਟ ਢਾਏ, ਆਹ ਇੱਧਰਲਾ ਗੁੰਮਟ ਜਿਹੜਾ ਤੋੜਿਆ ਗਿਆ ਸੀ, ਫਿਰ ਇਹ ਗੁੰਮਟ ਉੱਤੇ ਰਖਾਇਆ ਉਹੋ ਹੀ, ਤੇ ਇਹਨੂੰ ਤਿਆਰ ਕਰਵਾਇਆ ਹੁਣ ਇਹਨਾਂ ਨੇ। ਅਜੇ ਤਿਆਰੀ ਚੱਲਣ ਡਈ ਹੈ। ਇਹ ਬਾਜ਼ਾਰ ਵਾਲੇ ਪਾਸਿਓਂ ਆਉਂਦੀ ਆ। ਆਹ ਵੇਖੋ ਜੀ। ਆਹ ਸਾਹਮਣੇ ਆਪਣੇ ਅਖੰਡ ਪਾਠਾਂ ਵਾਸਤੇ ਜੋ ਪੈਸਾ ਧੇਲਾ ਜਮ੍ਹਾਂ ਕਰਾਈਦਾ, ਸਾਹਮਣੇ ਪ੍ਰਸ਼ਾਦ ਲਈਦਾ। ਆਹ ਲਓ ਜੀ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਗੁਰਦੁਆਰਾ ਸ੍ਰੀ ਤਰਨ ਤਾਰਨ ਸਾਹਿਬ। ਆਹ ਬਾਜ਼ਾਰ ਵਾਲਾ ਪਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ, ਲਾਈਕ, ਕਮੈਂਟ ਕਰੋ ਜੀ। ਕੋਈ ਸਾਰੀ ਸੰਗਤ ਵੀਡੀਓ ਵੇਂਹਦੀ ਆ, ਲੇਕਿਨ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਸਬਸਕ੍ਰਾਈਬ ਜ਼ਰੂਰ ਕਰੋ ਜੀ।